ਖੰਨਾ ਦੇ ਵਿੱਚ ਲੁਟੇਰਿਆਂ ਦਾ ਆਤੰਕ ਦਿਨ ਪ੍ਰਤੀ ਦਿਨ ਵੱਧਦਾ ਹੀ ਜਾ ਰਿਹਾ ਹੈ। ਲੁਟੇਰੇ ਪੁਲਿਸ ਨੂੰ ਚੈਲੰਜ ਕਰਦੇ ਹੋਏ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਨਜ਼ਰ ਆ ਰਹੇ ਨੇ। ਤਾਜ਼ਾ ਵਾਰਦਾਤ ਦੇ ਵਿੱਚ ਦੋ ਬਾਈਕ ਸਵਾਰ ਪੰਜ ਲੁਟੇਰੇ ਸ਼ਰਾਬ ਦੇ ਠੇਕੇ ਤੋਂ ਮੁਲਾਜ਼ਮ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰਕੇ ਉਸ ਦੇ ਕੋਲੋਂ 38,000 ਰੁਪਏ ਹੋਰ ਦਸਤਾਵੇਜ਼ ਦੇ ਨਾਲ ਭਰਿਆ ਬੈਗ ਖੋਹ ਕੇ ਫਰਾਰ ਹੋ ਜਾਂਦੇ ਨੇ। ਖੌਫ ਲੁਟੇਰੇ ਖੰਨਾ ਦੀ ਨਵੀਂ ਆਬਾਦੀ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਸਾਰੀ ਵਾਰਦਾਤ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਲੁਟੇਰਿਆਂ ਦੇ ਇਹਨਾਂ ਹਮਲਿਆਂ ਦੇ ਵਿੱਚ ਬਾਲ-ਬਾਲ ਬਚੇ ਮਹਿੰਦਰ ਸਿੰਘ ਨੇ ਦੱਸਿਆ ਕਿ ਉਹ ਮੰਡੀ ਗੋਬਿੰਦਗੜ੍ਹ ਤੋਂ ਇੱਕ ਸ਼ਰਾਬ ਦੇ ਠੇਕੇ ਤੇ ਕੰਮ ਕਰਦਾ ਹੈ ਅਤੇ ਉਹ ਰਾਤ ਨੂੰ ਆਪਣਾ ਕੰਮ ਨਿਪਟਾ ਕੇ ਦੇਰ ਰਾਤ ਤਕਰੀਬਨ 12:30 ਵਜੇ ਮੋਟਰਸਾਈਕਲ ਤੇ ਮੰਡੀ ਗੋਬਿੰਦਗੜ੍ਹ ਤੋਂ ਖੰਨਾ ਵਾਪਸ ਆ ਰਹੇ ਸੀ। ਰਸਤੇ ਦੇ ਵਿੱਚ ਖੰਨਾ ਦੇ ਦੁਸ਼ਹਿਰਾ ਗਰਾਊਂਡ ਦੇ ਨੇੜੇ ਜਦੋਂ ਉਹ ਪਹੁੰਚਿਆ ਤਾਂ ਦੋ ਮੋਟਰਸਾਈਕਲ ਤੇ ਪੰਜ ਲੋਕ ਖੜੇ ਸਨ। ਪੰਜਾਂ ਨੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਵਿੱਚ ਬਚਾਅ ਕਰਦੇ ਹੋਏ ਜਿਵੇਂ ਘਰੇ ਪਹੁੰਚੇ ਤਾਂ ਘਰ ਦੇ ਬਾਹਰ ਪਹੁੰਚਦਿਆਂ ਸਾਰ ਹੀ ਉਹਨਾਂ ਪੰਜਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਨਾਂ ਤੇ ਹਮਲਾ ਕਰਕੇ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਕਰ ਦਿੱਤਾ।
ਘਟਨਾ ਵਾਪਰੀ ਜੀ, ਕੰਮ ਤੋਂ ਆਉਂਦਾ ਸੀਗਾ ਮੈਂ ਮੰਡੀ ਗੋਬਿੰਦਗੜ੍ਹ ਤੋਂ, ਦੁਸਹਿਰਾ ਗਰਾਊਂਡ ਕੋਲੋਂ ਹਾਈਵੇ ਦੇ ਪਿੱਛੇ ਬੰਦੇ ਲੱਗ ਗਏ ਆ। ਪੰਜ ਬੰਦੇ ਸੀ ਦੋ ਮੋਟਰਸਾਈਕਲਾਂ ਦੇ ਉੱਤੇ। ਮੈਂ ਭੱਜਣ ਦੀ ਕੋਸ਼ਿਸ਼ ਬਥੇਰੀ ਕੀਤੀ ਆ, ਮੋਟਰਸਾਈਕਲ ਭਜਾਇਆ ਮੈਂ ਆਪਣਾ, ਪਰ ਫਿਰ ਵੀ ਆ ਕੇ ਮੈਨੂੰ ਸਾਡੀ ਬੀਹੀ ਦੇ ਵਿੱਚ ਘੇਰ ਲਿਆ।
ਹੂੰ।
ਮੁਹੱਲੇ ਵਿੱਚ ਘੇਰ ਕੇ ਮੈਨੂੰ ਦਾਅ ਮਾਰੇ, ਮੇਰਾ ਸਮਾਨ ਖੋਹ ਕੇ ਲੈ ਗਏ, ਬੈਗ ਖੋਹ ਕੇ ਲੈ ਗਏ, ਮੋਬਾਇਲ ਲੈ ਕੇ ਖੋਹ ਗਏ।
ਕਿੰਨੇ ਬੰਦੇ ਸੀ?
ਪੰਜ ਜਣੇ ਸੀਗੇ ਜੀ ਅਤੇ ਦੋ ਮੋਟਰਸਾਈਕਲ ਸੀ ਉਹਨਾਂ ਕੋਲ।
ਤੇ ਕਿੱਥੇ ਦੁਸਹਿਰਾ ਗਰਾਊਂਡ ਕੋਲੋਂ ਤੁਹਾਡੇ ਕੋਲ?
ਦੁਸਹਿਰਾ ਗਰਾਊਂਡ ਸਰਵਿਸ ਰੋਡ 'ਤੇ ਖੜ੍ਹੇ ਸੀਗੇ ਉਹ, ਮੈਂ ਹਾਈਵੇ 'ਤੇ ਸੀ।
ਅੱਛਾ।
ਮੈਨੂੰ ਦੇਖ ਕੇ ਮੇਰੇ ਪਿੱਛੇ ਮੋਟਰਸਾਈਕਲ ਲਾ ਲਿਆ ਉਹਨਾਂ ਨੇ।
ਨਹੀਂ, ਕੀ ਪੂਰੀ ਘਟਨਾ ਕੀ ਵਾਪਰੀ ਉਹ ਜਦੋਂ ਪਿੱਛੇ ਲੱਗ ਗਏ?
ਪਿੱਛੇ ਲੱਗਣ ਤੋਂ ਬਾਅਦ ਗੁਰਦੁਆਰਾ ਸਾਹਿਬ ਕੋਲ ਆ ਕੇ ਮੈਂ ਮੋਟਰਸਾਈਕਲ ਟਰਨ ਕੀਤਾ ਅਤੇ ਮੇਰੇ ਪਿੱਛੇ ਦਾਅ ਮਾਰਨ ਲੱਗੇ ਸੀ ਪਿੱਠ 'ਚ।
ਹੂੰ।
ਮੈਂ ਜਦ ਵਾਪਸ ਟਰਨ ਕਰ ਗਿਆ, ਮੁੜਿਆ, ਉਹ ਗਾਹਾਂ ਲੰਘ ਗਏ, ਮੁੜ ਕੇ ਫੇਰ ਵਾਪਸ ਆ ਕੇ ਮੈਨੂੰ ਘੇਰ ਲਿਆ ਬੀਹੀ 'ਚ ਆ ਕੇ ਉਹਨਾਂ ਨੇ। ਫਿਰ ਦਾਅ ਮਾਰੇ ਜੀ ਮੇਰੇ, ਉਹਨੇ ਸਿਰ 'ਚ ਮਾਰੇ, ਹੱਥ ਪਰ ਮਾਰੇ।
ਇਹ ਘਟਨਾ ਇੱਥੇ ਕਿੱਥੇ ਕੁ ਆ ਕੇ ਹੋਈ ਹੈ?
ਇਹ ਸਾਡੀ ਬੀਹੀ ਦੇ ਵਿੱਚ ਹੋਈ ਹੈ, ਨਈ ਆਬਾਦੀ ਬੀਹੀ ਗਲੀ ਵਿੱਚ ਹੀ ਹੋਈ ਹੈ, ਘਰ ਤੋਂ ਥੋੜ੍ਹੀ ਦੂਰ ਹੀ ਸੀਗਾ।
ਕਿੱਥੇ ਕੰਮ ਕਿੱਥੇ ਕਰਦੇ ਹੋ ਤੁਸੀਂ?
ਮੰਡੀ ਗੋਬਿੰਦਗੜ੍ਹ ਕਰਦਾ ਜੀ, ਸ਼ਰਾਬ ਦੇ ਠੇਕੇ 'ਤੇ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 12, 12:30 ਵਜੇ ਦੀ ਘਟਨਾ ਜੀ।
ਕਿੰਨਾ ਕੁ ਕੈਸ਼ ਸੀਗਾ ਤੁਹਾਡੇ ਕੋਲ ਜਿਹੜੇ ਲੈ ਗਏ?
ਮੇਰੇ ਕੋਲ ਪਰਸਨਲ ਕੈਸ਼ ਸੀ, ਕਿਸੇ ਦੇਣੇ ਸੀਗੇ, 38,000 ਰੁਪਏ ਸੀ ਮੇਰੇ ਕੋਲ।
ਹੋਰ ਕੀ ਲੈ ਗਏ ਤੁਹਾਡੇ ਕੋਲ?
ਮੋਬਾਈਲ ਲੈ ਗਏ, ਮੇਰਾ ਬੈਗ ਲੈ, ਕੱਪੜੇ ਸੀ ਵਿੱਚ ਉਹਦੇ।
ਅੱਛਾ। ਤੇ ਤੁਸੀਂ ਉਸ ਟਾਈਮ ਜਦੋਂ ਘਟਨਾ ਵਾਪਰੀ ਸੀ, ਰੌਲਾ ਰੱਪਾ ਨਹੀਂ ਪਾਇਆ?
ਰੌਲਾ ਪਾਏ, ਬਹੁਤ ਬਹੁਤ ਸ਼ੋਰ ਮਚਾਇਆ, ਰੌਲਾ ਪਾਇਆ, ਉੱਚੀ ਉੱਚੀ ਆਵਾਜ਼ ਮਾਰੀ ਲੋਕਾਂ ਨੂੰ, ਕੋਈ ਉੱਠਿਆ ਹੀ ਨਹੀਂ ਹੈਗਾ ਉਸ ਵਕਤ।
ਰੁਕੇ ਕਿਵੇਂ ਵੇ ਜਦੋਂ CCTV ਸਾਹਮਣੇ ਆ ਰਹੀ ਹੈ, ਰੁਕ ਕਿਵੇਂ ਗਏ ਸੀਗੇ?
ਰੁਕ ਤਾਂ ਮੈਂ ਤਾਂ ਗਿਆ, ਮੂਹਰੇ ਗੱਡੀ ਆ ਗਈ, ਗੱਡੀ ਆਉਣ ਨਾਲ ਮੈਂ ਸਲੋਅ ਹੋ ਗਿਆ, ਜਦ ਨੂੰ ਉਹ ਮੇਰੇ ਬਰਾਬਰ ਆ ਰੁਕੇ, ਉਹ ਅੱਗੇ ਆ ਕੇ ਮੋਟਰਸਾਈਕਲ ਘੇਰ ਲਿਆ ਉਹਨਾਂ ਨੇ ਫਿਰ ਮੈਨੂੰ।
ਅੱਛਾ। ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕਰਤਾ ਫਿਰ?
ਹਾਂਜੀ, ਪੁਲਿਸ ਰਿਪੋਰਟ ਕੀਤੀ ਸੀਗੀ ਜੀ, ਕੋਈ ਆਇਆ ਹੈ ਨਹੀਂ ਬਿਆਨ ਬੂਨ ਲੈਣ ਵਾਸਤੇ, ਪੁੱਛਣ ਵਾਸਤੇ।
ਹੂੰ।
ਪੁਲਿਸ ਆਈ ਹੈ ਜਾਂ ਨਹੀਂ ਫਿਰ?
ਨਹੀਂ, ਰਿਪੋਰਟ ਕੀਤੀ ਵੀ ਆ, ਸ਼ਾਇਦ ਆਉਣਗੇ।
ਅੱਛਾ,
ਆਉਣਗੇ, ਬਿਆਨ ਤਾਂ ਲੈ ਕੇ ਜਾਣਗੇ ਜੀ।
ਠੀਕ ਹੈ।
ਹਾਂਜੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਕੋਈ ਨਹੀਂ ਕਰਦੇ, ਮੰਗ ਤਾਂ ਇਹੀ ਹੈ ਜੋ ਹੋਣਾ ਸੀ ਉਹ ਤਾਂ ਹੋ ਗਿਆ, ਵੀ ਅਗਾਂਹ ਵੱਧ ਕਿਸੇ ਹੋਰ ਨਾਲ ਨਾ ਹੋਵੇ।
ਲੱਗਦਾ ਵੀ ਵੱਡਾ ਜਾਨੀ ਨੁਕਸਾਨ ਹੋਣ ਦਾ ਅੰਦੇਸ਼ਾ।
ਜਾਨੀ ਨੁਕਸਾਨ ਹੋ ਸਕਦਾ, ਜਦੋਂ ਮੈਂ ਦੋ ਤਿੰਨ ਵਾਰੀ ਦਾਅ ਮਾਰਨ ਦੀ ਪਿੱਠ 'ਚ ਕੋਸ਼ਿਸ਼ ਕੀਤੀ ਉਹਨਾਂ ਨੇ, ਮੈਂ ਬਚਾਅ ਕਰਦਾ ਰਿਹਾ।
ਪਾਪਾ ਜੋਬ ਤੋਂ ਆਪਣਾ ਘਰੇ ਆ ਰਹੇ ਸੀਗੇ ਅਤੇ ਰਸਤੇ 'ਚ ਲੜਕੇ ਲੁਟੇਰੇ ਸੀਗੇ, ਮਗਰ ਪੈ ਗਏ ਉਹਨਾਂ ਦੇ। ਪਾਪਾ ਨੇ ਬਹੁਤ ਕੋਸ਼ਿਸ਼ ਕੀਤੀ ਅੱਗੇ ਨਿਕਲਣ ਦੀ, ਪਰ ਕਵਰ ਨਹੀਂ ਕਰ ਪਾਏ। ਨਹੀਂ ਵੱਧਦੀ ਐਂਟਰ ਕੀਤੇ ਆਪਾਂ, ਐਂਟਰ ਕਰਦਾ ਸਾਹਮਣੇ ਗੱਡੀ ਆ ਗਈ, ਉਹਨੇ ਕਰਕੇ ਥੋੜ੍ਹਾ ਸਲੋਅ ਹੋ ਗਏ ਅਤੇ ਪਾਪਾ ਨੂੰ ਘੇਰ ਲਿਆ। ਘੇਰ ਕੇ ਕੀ ਜਿਹੜਾ ਸਮਾਨ ਸੀਗਾ, ਸਮਾਨ ਵਗੈਰਾ ਸੀ ਉਹਨਾਂ ਕੋਲ, ਬੈਗ ਸੀਗਾ, ਬੈਗ 'ਚ ਕੈਸ਼ ਸੀਗਾ, ਮੋਬਾਇਲ ਸੀਗਾ, 38,000 ਰੁਪਇਆ ਕੈਸ਼ ਸੀਗਾ। ਅਤੇ ਪਾਪਾ ਨੇ ਜਾਨ ਛੁਡਾ ਉਹ ਬਚਾਉਣ ਦੀ, ਬਚਾਅ ਕਰਨ ਦੀ ਕੋਸ਼ਿਸ਼ ਵੀ ਕੀਤੀ ਆ, ਪਰ ਉਹਨਾਂ ਨੇ ਸੁਣਿਆ ਨਹੀਂ, ਦਾਅ ਮਾਰਨੇ ਸ਼ੁਰੂ ਕਰਤੇ ਅਤੇ ਪਾਪਾ ਪਿੱਛੇ ਵੀ ਭੱਜਿਆ ਉਹਨਾਂ ਦੇ, ਜਦੋਂ ਬੈਗ ਲੈ ਕੇ ਭੱਜ ਭੱਜ ਰਹੇ ਸੀਗੇ ਉਹ, ਅਤੇ ਹੱਥ 'ਚ ਨਹੀਂ ਆਏ ਹੈਗੇ।
ਹੂੰ।
ਪਰ ਉਹ ਸਾਡੇ ਕਿਸੇ ਨਾਲ ਦੁਸ਼ਮਣੀ ਹੈ ਨਹੀਂ ਸੀਗੀ।
ਨਹੀਂ, ਪਾਪਾ ਕੀ ਕੰਮ ਕਰਦੇ ਆਪਣੇ?
ਪਾਪਾ ਠੇਕੇ ਦੇ ਸੇਲਜ਼ਮੈਨ ਨੇ ਜੀ, ਇਹ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਜੀ, ਅੰਬੇ ਮਾਜਰੇ ਕੋਲ ਸਰ।
ਕਿਹੜੇ ਠੇਕੇ ਤੇ? ਕਿਹੜੀ ਜਗ੍ਹਾ ਹੈ ਉਹ ਮੰਡੀ ਕੋਲ? ਅੱਛਾ, ਰੋਜ਼ ਰਾਤ ਨੂੰ ਰੂਟੀਨ ਚ ਆਉਂਦੇ ਆ?
ਹਾਂਜੀ ਹਾਂ ਸਰ, 20-25 ਸਾਲ ਹੋ ਗਏ ਸਰ ਕੰਮ ਕਰਦੇ ਨੂੰ, ਅੱਗੇ ਕਦੇ ਹੋਇਆ ਨਹੀਂ।
ਤੇ ਜਿਹੜਾ ਕੈਸ਼ ਸੀ ਉਹ ਠੇਕੇਦਾਰਾਂ ਦਾ ਕੈਸ਼ ਸੀ?
ਉਹ ਇਹ ਨਹੀਂ ਸਰ ਪਤਾ ਮੈਨੂੰ ਕੀ ਸਹੀ ਵੀ ਕਾਹਦੇ ਵਾਸਤੇ ਲਿੱਤਾ ਸੀ ਕੈਸ਼, ਜਾਂ ਘਰਦਿਆਂ ਨੇ ਕਿਸੇ ਦੇਣਾ ਸੀਗਾ ਜਾਂ ਕਿਸੇ ਦਾ ਸੀਗਾ ਕੈਸ਼, ਇਸ ਬਾਰੇ ਨਹੀਂ ਪਤਾ ਨੌਲੇਜ ਹੈਗੀ।
ਕਿੰਨੀ ਕੁ ਅਮਾਉਂਟ ਹੈਗੀ ਸੀ ਕੈਸ਼ ਤੋਂ?
38,000 ਦੇ ਕਰੀਬ ਸੀ ਸਰ।
ਹੋਰ ਕੀ ਸੀ ਨਾਲ ਉਹਦਾ ਸਮਾਨ?
ਮੋਬਾਇਲ ਸੀਗਾ ਸਰ ਨਾਲ।
ਮੋਬਾਈਲ ਵੀ ਨਾਲ ਲੈ ਗਏ?
ਹਾਂਜੀ, ਮੋਬਾਇਲ ਵੀ ਨਾਲ ਸੀਗਾ ਜੀ।
ਤੇ ਕੋਈ ਪਾਪਾ ਦੀ ਕਿਸੇ ਨਾਲ ਦੁਸ਼ਮਣੀ ਵਗੈਰਾ ਕਿਸੇ ਨਾਲ ਜਾਂ?
ਨਾ ਸਰ, ਕੋਈ ਦੁਸ਼ਮਣੀ ਨਹੀਂ ਸੀ ਪਾਪਾ ਨਾਲ ਕਿਸੇ।
ਇਹ ਵਾਕਿਆ ਕਿੰਨੇ ਵਜੇ ਦਾ ਵਾਕਿਆ ਹੈ, ਕਿੰਨੀ ਤਰੀਕ ਦਾ ਵਾਕਿਆ?
ਇਹ ਸਰ, ਇਹ ਹੈਗਾ ਸਰ ਆਪਣਾ 9 ਤਰੀਕ ਦਾ, 9 ਦੇ 10 ਤਰੀਕ ਦੇ ਵਿੱਚ ਵਿੱਚ ਹੈ, ਰਾਤ ਨੂੰ 12:30 ਤੋਂ 1 ਦੇ ਵਿੱਚ ਵਿੱਚ ਹੋਇਆ ਜੀ ਇਹ।
ਅੱਛਾ, ਤੇ ਪੁਲਿਸ ਨੂੰ ਫਿਰ ਇਤਲਾਹ ਦਿੱਤੀ ਤੁਸੀਂ?
ਹਾਂਜੀ। ਪੁਲਿਸ ਨੂੰ ਇਤਲਾਹ ਕੀਤੀ ਸੀ। ਹਾਂਜੀ ਸਰ, ਪੁਲਿਸ ਆਏ ਸੀ ਦੁਪਹਿਰੇ ਇਨਕੁਆਇਰੀ ਕਰਨ, ਸਾਹਿਬ ਮਹੱਲੇ ਦੇ ਕੈਮਰੇ ਵਗੈਰਾ ਚੈੱਕ ਕੀਤੇ ਸਾਰਿਆਂ ਦੇ।
ਹੂੰ।
ਤਾਂ ਬਾਕੀ
ਤੇ ਪੁਲਿਸ ਦਾ ਹੁਣ ਕੀ ਕੋਈ ਗੱਲਬਾਤ ਹੋਈ ਹੈ ਪੁਲਿਸ ਨਾਲ ਤੁਹਾਡੀ?
ਹਾਂਜੀ ਹਾਂ ਸਰ, ਗੱਲਬਾਤ ਹੋਈ ਸੀ। ਉਹ ਕਹਿੰਦੇ ਚਲੋ ਬਾਕੀ ਜਿੱਥੇ ਜਿਨ੍ਹਾਂ ਦੀ ਰਿਕੋਰਡਿੰਗ ਰਹਿੰਦੀਆਂ ਨੇ, ਜਿਹੜੇ ਨਹੀਂ ਮਿਲੇ ਆਪਾਂ ਨੂੰ ਔਨ the spot, ਉਹ ਉਹਨਾਂ ਨੂੰ ਕੱਲ੍ਹ ਨੂੰ ਦੇਖਾਂਗੇ, ਵੀ ਕੱਲ੍ਹ ਚੈੱਕ ਕਰ ਲਾਂਗੇ ਕੈਮਰੇ ਆਪਾਂ।
ਤੇ ਹਸਪੀਟਲ ਕੌਣ ਲੈ ਕੇ ਗਿਆ ਸੀ?
ਹੋਸਪਿਟਲ ਮੈਂ ਸੀਗਾ, ਮੰਮੀ ਸੀਗੇ ਅਤੇ ਛੋਟਾ ਭਾਈ ਸੀ।
ਅੱਛਾ, ਕਿਹੜੇ ਸਿਵਲ?
ਸਿਵਲ ਹੋਸਪਿਟਲ 'ਚ ਲੈ ਕੇ ਗਏ ਸਰ।
ਅੱਛਾ, ਫਿਰ ਉੱਥੇ ਕਿੱਦਾਂ ਟਾਂਕੇ ਵਗੈਰਾ ਲੱਗੇ, ਕੀ ਹੈ?
ਉੱਥੇ ਹਾਂਜੀ ਟਾਂਕੇ ਵਗੈਰਾ ਲੱਗੇ। ਹਾਂਜੀ, ਟਾਂਕੇ ਸਰ ਤਾਂ ਫੋਰ ਹੈਡ 'ਤੇ ਲੱਗੇ ਸਰ 9 ਟਾਂਕੇ, ਹਥੇਲੀ 'ਤੇ ਲੱਗੇ ਆ ਅਤੇ 2-3 ਟਾਂਕੇ ਲੱਗੇ ਆ ਸਰ, ਫਿੰਗਰ ਚੀਚੀ ਉਂਗਲੀ ਆ ਅਤੇ ਫਿੰਗਰ 'ਤੇ ਲੱਗਿਆ 6 ਟਾਂਕੇ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਸਰ ਵੀ ਇਨਸਾਫ ਹੋਵੇ ਸਾਨੂੰ, ਜਿਵੇਂ ਕੋਈ ਅੱਜ ਸਾਡੇ ਨਾਲ ਅੱਜ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਵੀ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਵੀ ਭਾਈ ਇਹ ਚੀਜ਼ ਦੀ ਰੋਕ ਲਗਾਈ ਜਾਵੇ, ਜਿਹੜੇ ਵੀ ਲੁਟੇਰੇ ਫਿਰਦੇ ਨੇ ਇਹਨਾਂ ਨੂੰ ਪਕੜਿਆ ਜਾਵੇ।
ਤੇ ਹੁਣ ਕਿੱਦਾਂ ਦੀ ਕੰਡੀਸ਼ਨ ਆ ਪਾਪਾ ਦੀ?
ਪਾਪਾ ਦੀ ਕੰਡੀਸ਼ਨ ਠੀਕ ਹੈ ਜੀ ਵੈਸੇ, ਪਹਿਲਾਂ ਥੋੜ੍ਹਾ ਔਖਾ ਸੀਗਾ, ਦਰਦ ਵਗੈਰਾ ਹੁੰਦਾ ਰਹਿੰਦਾ ਸੀਗਾ, ਹੁਣ ਥੋੜ੍ਹਾ ਠੀਕ ਨੇ, ਬੈਟਰ ਫੀਲ ਕਰਦੇ ਨੇ ਪਹਿਲਾਂ ਨਾਲੋਂ।
10 ਤਰੀਕ ਨੂੰ ਸਵੇਰ ਸਾਡੇ ਕੋਲ ਮੈਡੀਕਲ ਹਸਪੀਟਲ ਤੋਂ, ਆਪਣਾ ਸਿਵਲ ਹਸਪੀਟਲ ਤੋਂ ਰੁਕਾ ਆਇਆ ਵੀ ਇੱਕ ਮਹਿੰਦਰ ਸਿੰਘ ਨਾਮ ਦਾ ਬੰਦਾ ਵਾਸੀ ਨਵੀਂ ਆਬਾਦੀ, ਉਹ ਸੱਟਾਂ ਲੱਗਣ ਕਾਰਨ ਦਾਖਲ ਹੋਇਆ ਹੈ। ਤੇ ਸਾਡੇ ਪ੍ਰੋਬੇਸ਼ਨਲ ਸਬ ਇੰਸਪੈਕਟਰ ਗਏ ਸੀ ਉਹਨਾਂ ਦੀ ਸਟੇਟਮੈਂਟ ਲੈਣ। ਉੱਥੇ ਜਾ ਕੇ ਜਦੋਂ ਉਹਨਾਂ ਨੂੰ ਡਾਕਟਰ ਸਾਹਿਬ ਤੋਂ ਪੁੱਛਿਆ, ਤਾਂ ਮਰੀਜ਼ ਬਾਰੇ ਪਤਾ ਕੀਤਾ ਤਾਂ ਉਹਨਾਂ ਨੇ ਦੱਸਿਆ ਵੀ ਉਹ ਲਾਮਾ ਹੋ ਗਏ, ਮਤਲਬ ਆਪਦੀ ਮਰਜ਼ੀ ਨਾਲ ਹਸਪੀਟਲ ਤੋਂ ਚਲੇ ਗਏ। ਉਹਨਾਂ ਦਾ ਆਸੇ-ਪਾਸੇ ਤੋਂ ਪਤਾ ਕੀਤਾ ਪਰ ਕੁਝ ਪਤਾ ਨਹੀਂ ਲੱਗਿਆ। ਉਹਦੀ ਆਪ ਵਾਪਸੀ ਤੇ ਉਹਨਾਂ ਨੇ ਰਪਟ ਵੀ ਲਿਖੀ ਹੈ, ਬਟ ਉਹ ਅੱਜ ਸਾਡੇ ਕੋਲੇ ਆਏ, ਉਹਨਾਂ ਨੇ ਬਿਆਨ ਲਿਖਾਇਆ ਤੇ FIR ਦਰਜ ਕੀਤੀ ਜਾ ਰਹੀ ਹੈ। ਜਿਉਂ ਇਹ 9 ਤੇ 10 ਦੀ ਰਾਤ ਨੂੰ ਇਹ ਦਾਖਲ ਹੋਏ ਸੀ, ਇਹਨਾਂ ਦਾ ਬੇਟਾ ਦੱਸਣ ਆਇਆ ਸੀਗਾ ਵੀ ਜੀ ਮੇਰੇ ਪਿਤਾ ਜੀ ਨਾਲ ਇੱਦਾਂ ਦਾ ਕਰਕੇ ਹੋਇਆ। ਉਹਤੇ ਉਹਨੇ ਸਿਰਫ ਮੋਬਾਈਲ ਖੋਹੇ ਜਾਣ ਦਾ ਜ਼ਿਕਰ ਕੀਤਾ ਸੀ, 38,000 ਦਾ ਜ਼ਿਕਰ ਨਹੀਂ ਸੀ ਕੀਤਾ। ਉਹਦੀ ਅਸੀਂ ਵੱਖਰੀ ਪੜਤਾਲ ਕਰਾਂਗੇ। ਫਿਲਹਾਲ FIR ਦਰਜ ਕੀਤੀ ਜਾ ਰਹੀ ਹੈ। ਇਹ ਪਤਾ ਲੱਗਿਆ ਜੀ ਆਪਣਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ 'ਚ ਕਿਸੇ ਠੇਕੇ ਤੇ ਲੱਗਿਆ ਹੋਇਆ ਸੀ। ਦੇਖੋ, ਜੇ ਬੰਦੇ ਦੀ ਸ਼ਨਾਖਤ ਹੁੰਦੀ ਹੈ ਤਾਂ ਜਲਦ ਤੋਂ ਜਲਦ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਹਾਂਜੀ, ਮੌਕੇ ਦੀ ਸੀਸੀ ਕੈਮਰੇ ਦੀ ਫੁਟੇਜ ਹੱਥ ਲੱਗੀ ਆ, ਪਤਾ ਲੱਗਦਾ ਵੀ ਇਹਦੇ ਨਾਲ ਵਾਰਦਾਤ ਹੋਈ ਹੈ।